ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjabfact ਉੱਤੇ। ਸੋ ਗੱਲਬਾਤ ਕਰਾਂਗੇ ਦੋਸਤੋ ਚਮਕੀਲੇ ਦੇ ਬਾਰੇ। ਚਮਕੀਲੇ ਦਾ ਇੱਕ ਪੱਖ ਆਪਾਂ ਹਮੇਸ਼ਾ ਦੇਖਦੇ ਹਾਂ ਕਿ ਉਹ ਲੱਚਰ ਗੀਤ ਗਾਉਂਦਾ ਹੁੰਦਾ ਸੀ, ਲੇਕਿਨ ਇੱਕ ਪੱਖ ਉਹਦਾ ਹੋਰ ਵੀ ਹੈ, ਕਿਉਂਕਿ ਸਿੱਕੇ ਦੇ ਦੋ ਪਾਸੇ ਹੁੰਦੇ ਆ, ਦੋਨੋਂ ਪਾਸੇ ਆਪਾਂ ਨੂੰ ਦੇਖਣੇ ਚਾਹੀਦੇ ਆ। ਤਾਂ ਦੋਸਤੋ ਗੱਲ ਕਰਾਂਗੇ ਚਮਕੀਲਾ ਇੱਕ ਅਖਾੜਾ ਲਾਉਣ ਜਾਂਦਾ, ਉੱਥੇ ਕੀ ਵਾਪਰਦਾ ਹੈ। ਵੀਡੀਓ ਬੜੀ ਦਿਲਚਸਪ ਹੈ, ਇੱਕ ਨਵੀਂ ਜਾਣਕਾਰੀ ਦਵਾਂਗੇ ਆਪਾਂ ਤੁਹਾਨੂੰ ਚਮਕੀਲੇ ਦੇ ਬਾਰੇ। ਸੋ ਸਾਰੀ ਵੀਡੀਓ ਸੁਣਨਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਤੇ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਰੇਸ ਦਾ ਫਰਾਟਾ ਮਾਰ ਕੇ ਜੀਪ ਰੁਕੀ ਤਾਂ ਜੀਪ ਦੇ ਟਾਇਰਾਂ ਨਾਲ ਲੱਗਿਆ ਬਠਿੰਡੇ ਦੇ ਪਿੰਡ ਲਹਿਰਾ ਮੁਹੱਬਤਾਂ ਦਾ ਰੇਤਾ ਲੁਧਿਆਣੇ ਸ਼ਹਿਰ ਦੀ ਸੜਕ ਉੱਪਰ ਝੜ ਕੇ ਇਉਂ ਬਿਖਰ ਗਿਆ ਜਿਵੇਂ ਕਣਕ ਵਾਲੇ ਢੋਲ ਦਾ ਢੱਕਣ ਖੋਲ੍ਹਿਆਂ ਕਣਕ ਜ਼ਮੀਨ ਤੇ ਖਿੰਡ ਜਾਂਦੀ ਹੈ। ਜੀਪ ਦੀ ਮੂਹਰਲੀ ਸੀਟ ਤੇ ਬੈਠੇ ਮੁੱਛਾਂ ਨੂੰ ਮਰੋੜਾ ਦੇ ਰਹੇ ਚਾਦਰੇ ਵਾਲੇ ਜ਼ਿਮੀਂਦਾਰ ਨੇ ਪਿੱਛੇ ਧੌਣ ਘੁਮਾਈ ਸੀ। ਲੈ ਨੰਦਕੁਰੇ, ਆਹ ਸਾਹਮਣੇ ਹੈ ਚਮਕੀਲੇ ਦਾ ਦਫ਼ਤਰ, ਤੂੰ ਤੇ ਪੀਤਾ ਚੱਲ ਕੇ ਗੱਲ ਕਰੋ, ਅਸੀਂ ਪੈਂਚਰ ਲਵਾ ਕੇ ਹੁਣੀ ਆਏ। ਜੀਪ ਵਿੱਚੋਂ ਇੱਕ ਬਿਰਧ ਇਸਤਰੀ ਤੇ ਇੱਕ ਉੱਨੀ ਵੀਹ ਕੁ ਸਾਲ ਦਾ ਮੁੰਡਾ ਪਿਛਲੇ ਪਾਸੇ ਤੋਂ ਹੇਠਾਂ ਉਤਰੇ। ਉਹਨਾਂ ਦੇ ਉਤਰਦਿਆਂ ਹੀ ਜੀਪ ਅੱਗੇ ਤੁਰ ਪਈ। ਉਹ ਦੋਨੋਂ ਮਾਂ ਪੁੱਤ ਸੜਕ ਪਾਰ ਕਰਕੇ ਸਾਹਮਣੇ ਬਣੇ ਗਾਇਕ ਅਮਰ ਸਿੰਘ ਚਮਕੀਲੇ ਦੇ ਦਫ਼ਤਰ ਅੰਦਰ ਦਾਖਲ ਹੋਏ। ਦਫ਼ਤਰ ਵਿੱਚ ਪਏ ਮੇਜ਼ ਦੇ ਦੂਜੇ ਪਾਸੇ ਕੁਰਸੀ ਤੇ ਬੈਠੇ ਨੌਜਵਾਨ ਨੇ ਅੰਦਰ ਵੜਦੇ ਗਾਹਕਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਦੋਨਾਂ ਨੂੰ ਕੁਰਸੀਆਂ ਤੇ ਬੈਠਣ ਦਾ ਇਸ਼ਾਰਾ ਕੀਤਾ। ਦੋਨੋਂ ਮਾਂ ਪੁੱਤ ਕੁਰਸੀਆਂ ਖਿੱਚ ਕੇ ਬਹਿ ਗਏ। ਕੁਰਸੀਆਂ ਦੇ ਦੂਜੇ ਪਾਰ ਬੈਠੇ ਨੌਜਵਾਨ ਨੇ ਹਲੀਮੀ ਨਾਲ ਪੁੱਛਿਆ ਸੀ, ਆਓ ਮਾਤਾ ਜੀ, ਕਿਵੇਂ ਆਉਣੇ ਹੋਏ? ਮਾਤਾ ਕਹਿੰਦੀ, ਬੇ ਪੁੱਤ ਚਮਕੀਲਿਆ, ਤੈਂ ਮੇਰੇ ਮੁੰਡੇ ਦੇ ਵਿਆਹ 'ਚ ਗਾਉਣ ਆਉਣਾ ਬਸ, ਨਾ ਨੁੱਕਰ ਨਾ ਕਰੀਂ, ਪੈਸੇ ਜਿੰਨੇ ਕਮੇਗਾ ਮੈਂ ਸਰਦਾਰ ਹੋਣਾਂ ਤੋਂ ਦਵਾ ਦੂੰ ਤੈਨੂੰ। ਸਰਦਾਰ ਵੀ ਨਾਲ ਹੀ ਆਇਆ, ਹੁਣੇ ਆ ਜਾਂਦੇ ਨੇ ਪੈਂਚਰ ਲਵਾ ਕੇ। ਸਾਡੀ ਰਾਹ 'ਚ ਆਉਂਦਿਆਂ ਦੀ ਜੀਪ ਪੈਂਚਰ ਹੋ ਗਈ ਤੀ ਪੁੱਤ। ਵਿਆਹ ਕਿੱਥੇ ਤੇ ਕਦੋਂ ਦਾ ਏ ਮਾਤਾ? ਦਫ਼ਤਰ ਵਾਲੇ ਨੌਜਵਾਨ ਨੇ ਡਾਇਰੀ ਚੁੱਕਦਿਆਂ ਪੁੱਛਿਆ। ਵਿਆਹੁਣ ਤਾਂ ਸਰਦੂਲਗੜ੍ਹ ਜਾਣਾ, ਬੇਬੇ ਕਹਿੰਦੀ, ਅਗਲੀ ਸੰਗਰਾਂਦ ਤੋਂ ਤੀਜੇ ਦਿਨ ਦੇ ਆਨੰਦ ਹੈ। ਭਾਈ ਤੂੰ ਚਮਕੀਲਿਆ ਮੇਰਾ ਪੁੱਤ ਬਣ ਕੇ ਦੋ ਕੁ ਦਿਨ ਅੱਗੋਂ ਹੀ ਆ ਜੀਂ। ਉਹ ਕਹਿੰਦਾ, ਮਾਈ ਮੈਂ ਚਮਕੀਲਾ ਨਹੀਂ, ਮੈਂ ਤਾਂ ਕਿੱਕਰ ਡਾਲੇ ਵਾਲਾ ਏ, ਉਹਨਾਂ ਦਾ ਬੁਕਿੰਗ ਕਲਰਕ। ਚਮਕੀਲਾ ਉਸਤਾਦ ਜੀ ਤਾਂ ਪ੍ਰੋਗਰਾਮ ਲਾਉਣ ਗਏ ਹੋਏ ਆ, ਸ਼ਾਮੀਂ ਆਉਣਗੇ। ਲੈ ਫੋਟ, ਮੈਂ ਇੰਨੇ ਚਿਰ ਦੀ ਐਵੇਂ ਮਗਜ ਮਾਰੀ ਜਾਂਦੀ ਆ, ਪਹਿਲਾਂ ਨਹੀਂ ਦੱਸਿਆ ਤੈਂ। ਨਾ ਇਹ ਚਮਕੀਲੇ ਦਾ ਦਫ਼- ਦਫ਼ਤਰ ਨਹੀਂ ਹੈਗਾ?
ਦਫ਼ਤਰ ਤਾਂ ਇਹ ਚਮਕੀਲੇ ਦਾ ਹੀ ਹੈ, ਕਹਿੰਦਾ ਉਹ। ਫਿਰ ਤੂੰ ਇੱਥੇ ਬੈਠਾ ਕੀ ਕਰਦਾ? ਉਹ ਮੈਂ ਇੱਥੇ ਦਫ਼ਤਰ ਦਾ ਕੰਮ ਸਾਂਭਦਾ ਹੁੰਨਾ, ਉਸਤਾਦ ਜੀ ਤਾਂ ਪ੍ਰੋਗਰਾਮਾਂ ਤੇ ਹੁੰਨੇ ਆ। ਬੀਬੀ ਸਾਈ ਦੇ ਤੇ ਗੱਲ ਨਿਬੇੜ, ਕੀ ਐਵੇਂ ਕਹਾਣੀਆਂ ਜੀਆਂ ਪਾਉਣ ਲੱਗ ਪਈਆਂ। ਤਾਂ ਉਹ ਬਿਰਧ ਮਾਤਾ ਦੇ ਨਾਲ ਯੁਵਕ ਨੇ ਦਖਲ ਦਿੱਤਾ ਸੀ, ਹਾਂ ਹਾਂ ਉਹੀ ਗੱਲ ਕਰਦੀ ਆਂ ਮੈਂ ਵੀ ਸਰਦਾਰ ਹੋਰੀਂ ਆ ਜਾਣ। ਅੱਛਾ, ਕਿਹੜੀ ਤਰੀਕ ਦੱਸੀ ਸੀ ਤੁਸੀਂ? ਕਿੱਕਰ ਨੇ ਡਾਇਰੀ ਦੇ ਪੰਨੇ ਫਰੋਲਣੇ ਸ਼ੁਰੂ ਕੀਤੇ। ਲੜਕਾ ਝੱਟ ਬੋਲਿਆ ਸੀ, ਬਾਈ ਜੀ ਦਸ ਤਰੀਕ ਹੈ ਜੀ। ਕਲਰਕ ਕਹਿੰਦਾ, ਠੀਕ ਹੈ, ਤਰੀਕ ਤਾਂ ਵਿਹਲੀ ਹੈ। ਕਿੱਕਰ ਨੇ ਮੂਹਰੇ ਮੇਜ਼ ਉੱਤੇ ਖੁੱਲੀ ਪਈ ਡਾਇਰੀ ਦੇ ਪੰਨੇ ਦਾ ਇੱਕ ਖੂੰਜਾ ਜਿਹਾ ਮਰੋੜਤਾ। ਦੇਖ ਭਾਈ, ਮੈਂ ਗਰੀਬਣੀ ਆ, ਪੈਸੇ ਦੱਸ ਦਿਓ ਕਿੰਨੇ ਲੈਂਦੇ ਹੋ, ਸਰਦਾਰ ਹੋਰੀਂ ਆ ਜਾਂਦੇ ਆ, ਮੈਂ ਉਹਨਾਂ ਤੋਂ ਦਵਾ ਦਿੰਨੀ ਤੁਹਾਨੂੰ। ਤਾਂ ਬਿਰਧ ਇਸਤਰੀ ਸਿਰ ਤੇ ਲਈ ਹੋਈ ਚੁੰਨੀ ਠੀਕ ਕਰਕੇ ਬੋਲੀ। ਉਹ ਕਹਿੰਦਾ ਕਲਰਕ, ਮਾਈ ਲੈਂਦੇ ਤਾਂ ਅਸੀਂ ਪੈਂਤੀ ਸੌ ਰੁਪਈਆ ਹੈ, ਪਰ ਉਸਤਾਦ ਜੀ ਨੇ ਸਾਨੂੰ ਕਿਹਾ ਹੋਇਆ ਵੀ ਜੇ ਕੋਈ ਗਰੀਬ ਹੋਵੇ ਤਾਂ ਉਸ ਤੋਂ ਘੱਟ ਪੈਸੇ ਲੈ ਲਿਆ ਕਰੋ, ਤੁਸੀਂ ਤਿੰਨ ਹਜ਼ਾਰ ਦੇ ਦਿਓ। ਚੱਲ ਠੀਕ ਹੈ ਬਾਈ ਜੀ, ਤੁਸੀਂ ਪ੍ਰੋਗਰਾਮ ਬੁੱਕ ਕਰਨ ਦੀ ਕਰੋ, ਪੈਸੇ ਹੁਣੇ ਸਰਦਾਰ ਹੋਰੀਂ ਆ ਕੇ ਦੇ ਦਿੰਦੇ ਆ। ਉਹ ਮੁੰਡਾ ਪ੍ਰੋਗਰਾਮ ਬੁੱਕ ਕਰਨ ਲਈ ਬੜਾ ਕਾਹਲਾ ਪਿਆ ਹੋਇਆ ਸੀ। ਐਨੇ ਨੂੰ ਜੀਪ ਵਾਲਾ ਜ਼ਿਮੀਂਦਾਰ ਤੇ ਉਹਦਾ ਡਰਾਈਵਰ ਵੀ ਦਫ਼ਤਰ ਵਿੱਚ ਆ ਗਏ ਤਾਂ ਕਿੱਕਰ ਉਹਨਾਂ ਨੂੰ ਬਿਠਾ ਕੇ ਚਾਹ ਦਾ ਆਰਡਰ ਦੇਣ ਲਈ ਚਲੇ ਗਿਆ। ਕੁਝ ਦੇਰ ਬਾਅਦ ਜਦ ਚਾਹ ਆਈ ਤਾਂ ਕਿੱਕਰ ਸਾਈ ਦਾ ਪੰਜ ਸੌ ਰੁਪਈਆ ਗਿਣ ਰਿਹਾ ਸੀ। ਨੋਟ ਗਿਣ ਕੇ ਕਿੱਕਰ ਬੋਲਿਆ, ਠੀਕ ਹੈ ਸਰਦਾਰ ਜੀ, ਖਾੜਾ ਤੁਹਾਡਾ ਅਸੀਂ ਬੁੱਕ ਕਰ ਲਿਆ, ਬਾਕੀ ਪੇਮੈਂਟ ਅਸੀਂ ਪ੍ਰੋਗਰਾਮ ਤੋਂ ਪਹਿਲਾਂ ਕਰ ਲਵਾਂਗੇ। ਤਾਂ ਮੁੱਛਾਂ ਨੂੰ ਵੱਟ ਦਿੰਦੇ ਜ਼ਿਮੀਂਦਾਰ ਨੇ ਕਿਹਾ, ਕੋਈ ਚੱਕਰ ਨਹੀਂ, ਭਾਵੇਂ ਹੁਣੇ ਲੈ ਲਓ। ਨਾ ਜੀ, ਪ੍ਰੋਗਰਾਮ ਤੋਂ ਪਹਿਲਾਂ ਲਵਾਂਗੇ, ਸਾਡਾ ਇਹੀ ਮਤਲਬ ਕਿ ਕਾਇਦਾ ਏ। ਕੁਝ ਦੇਰ ਚਮਕੀਲੇ ਦੀ ਗਾਇਕੀ ਬਾਰੇ ਗੱਲਾਂ ਕਰਨ ਤੋਂ ਬਾਅਦ ਜ਼ਿਮੀਂਦਾਰ ਉੱਠ ਕੇ ਖੜਾ ਹੋ ਗਿਆ। ਕਹਿੰਦਾ, ਚੰਗਾ ਬਈ, ਹੁਣ ਅਸੀਂ ਚੱਲਦੇ ਹਾਂ। ਉਹ ਕਹਿੰਦਾ, ਨਾ ਸਰਦਾਰਾ, ਮੈਂ ਤਾਂ ਚਮਕੀਲੇ ਨੂੰ ਮਿਲ ਕੇ ਗੱਲ ਪੱਕੀ ਕਰਕੇ ਹੀ ਜਾਊਂ, ਤੂੰ ਵੀ ਬਹਿ ਜਾ। ਸਿਰ ਤੇ ਲਈ ਹੋਈ ਚੁੰਨੀ ਬਿਰਧ ਇਸਤਰੀ ਨੇ ਫੇਰ ਸਵਾਰੀ। ਕਿੱਕਰ ਨੇ ਯਕੀਨ ਦਿਵਾਇਆ ਸੀ, ਗੱਲ ਤਾਂ ਪੱਕੀ ਹੈ ਮਾਤਾ, ਤੁਸੀਂ ਫਿਕਰ ਨਾ ਕਰੋ, ਉਸਤਾਦ ਜੀ ਪਹੁੰਚ ਜਾਣਗੇ ਤੁਹਾਡੇ ਪ੍ਰੋਗਰਾਮ ਤੇ। ਉਹ ਬੇਬੇ ਕਹਿੰਦੀ, ਨਾ ਭਾਈ, ਚਮਕੀਲੇ ਨੂੰ ਮਿਲੇ ਬਿਨਾਂ ਮੈਂ ਨਹੀਂ ਜਾਣਾ। ਉਹ ਬੇਬੇ ਜਿੱਦ ਤੇ ਅੜ ਗਈ, ਪਰ ਉਸਤਾਦ ਹੋਰੀਂ ਤਾਂ ਪ੍ਰੋਗਰਾਮ ਲਾ ਕੇ ਸ਼ਾਮ ਨੂੰ ਪਹੁੰਚਣਗੇ। ਉਹ ਕਹਿੰਦਾ ਕਲਰਕ। ਤਾਂ ਬਜ਼ੁਰਗ ਔਰਤ ਕੁਰਸੀ ਉੱਤੇ ਚੌਂਕੜੀ ਮਾਰ ਕੇ ਬਹਿ ਗਈ। ਉਹ ਕਹਿੰਦੀ, ਭਾਵੇਂ ਰਾਤ ਨੂੰ ਆਵੇ, ਮੈਂ ਤਾਂ ਮਿਲ ਕੇ ਹੀ ਜਾਣਾ। ਅੱਛਾ ਜੀ, ਜਿਵੇਂ ਤੁਹਾਡੀ ਮਰਜ਼ੀ। ਕਿੱਕਰ ਕੋਲ ਪਿਆ ਅਖਬਾਰ ਚੁੱਕ ਕੇ ਉਹ ਪੜ੍ਹਨ ਲੱਗ ਪਿਆ ਸੀ ਕਿੱਕਰ ਸਿੰਘ।
ਤਾਂ ਦਫ਼ਤਰ ਵਿੱਚ ਉਹਨਾਂ ਸਾਰਿਆਂ ਨੂੰ ਬੈਠਿਆਂ ਦੁਪਹਿਰ ਤੋਂ ਸ਼ਾਮ ਹੋ ਗਈ। ਸ਼ਾਮ ਦੇ ਸੱਤ ਵਜੇ ਕਿੱਕਰ ਨੇ ਜਮਾਲਪੁਰ ਸੁਨੇਹਾ ਭੇਜ ਕੇ ਚਮਕੀਲੇ ਨੂੰ ਬੁਲਾ ਲਿਆ। ਫਿਰ ਚਮਕੀਲੇ ਦੇ ਆਉਂਦਿਆਂ ਹੀ ਕਿੱਕਰ ਨੇ ਸਾਰੀ ਕਹਾਣੀ ਦੱਸਤੀ। ਚਮਕੀਲੇ ਨੇ ਬਿਰਧ ਇਸਤਰੀ ਨੂੰ ਜੱਫੀ ਪਾ ਕੇ ਕਿਹਾ, ਉਹ ਕਹਿੰਦਾ, ਮਾਈ ਤੂੰ ਆਰਾਮ ਨਾਲ ਘਰ ਜਾ, ਅਸੀਂ ਅਖਾੜਾ ਲਾਉਣ ਪਹੁੰਚ ਜਾਵਾਂਗੇ। ਠੀਕ ਹੈ, ਹੁਣ ਮੈਨੂੰ ਤਸੱਲੀ ਹੋ ਗਈ। ਤੂੰ ਪੈਸੇ ਦੱਸ ਕਿੰਨੇ ਲੈਣੇ ਆ? ਪੰਜ ਸੌ ਅਸੀਂ ਸਾਈ ਦਾ ਦੇ ਚੱਲੇ ਆਂ, ਬਾਕੀ ਤੈਨੂੰ ਉੱਦਣ ਆਏ ਨੂੰ ਦੇਵਾਂਗੇ। ਮੇਰਾ ਮੁੰਡਾ ਹਿੰਡ ਕਰੀ ਜਾਂਦਾ ਸੀ, ਕਹਿੰਦਾ ਮੇਰੇ ਵਿਆਹ 'ਤੇ ਚਮਕੀਲਾ ਲਵਾਓ, ਨਹੀਂ ਮੈਂ ਘਰ ਤੋਂ ਭੱਜ ਜਾਣਾ। ਉਹ ਕਹਿੰਦਾ ਚਮਕੀਲਾ, ਉਹ ਮਾਈ ਜੇ ਮੇਰੇ ਦੋ ਘੰਟੇ ਗਾਉਣ ਨਾਲ ਤੇਰਾ ਮੁੰਡਾ ਘਰੇ ਵਸਦਾ ਤਾਂ ਮੇਰਾ ਕੀ ਘਸਦਾ? ਤੂੰ ਗਰੀਬ ਦਿਹਾੜੀ ਦੱਪਾ ਕਰਨ ਵਾਲੀ ਆਂ, ਰਹਿਣ ਦੇ, ਕੋਈ ਪੈਸਾ ਨਾ ਦਵੀਂ, ਮੈਂ ਫ੍ਰੀ ਜਾ ਕੇ ਗਾ ਜਾਊਂਗਾ। ਮੈਨੂੰ ਹੁਣ ਤੂੰ ਸਰਦਾਰਾਂ ਤੋਂ ਕਰਜ਼ਾ ਚੁੱਕ ਕੇ ਤਿੰਨ ਹਜ਼ਾਰ ਦੇਵੇਂਗੀ, ਫੇਰ ਤਿੰਨ ਚਾਰ ਸਾਲ ਉਹ ਪੈਸੇ ਸਿਰੋਂ ਲਾਹੁੰਦੀ ਫਿਰੇਂਗੀ। ਨਾ, ਮੈਂ ਤੇਰੇ ਸਿਰ ਕਰਜ਼ਾ ਨਹੀਂ ਚਾੜ੍ਹਨਾ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਮੁਫਤ ਗਾਉਣ ਆ ਜਾਊਂਗਾ। ਜਿਉਂਦਾ ਰਹਿ ਪੁੱਤ, ਏਕਣ ਨਹੀਂ ਤੇਰੀ ਮਿਹਨਤ ਤਾਂ ਅਸੀਂ ਤੈਨੂੰ ਜ਼ਰੂਰ ਦੇਵਾਂਗੇ। ਚੰਗਾ ਹੁਣ ਚੱਲੋ ਮਾਈ ਤੁਸੀਂ, ਹਨੇਰਾ ਹੋ ਚੱਲਿਆ। ਚਮਕੀਲਾ ਬਾਹਰ ਤੱਕ ਜਾ ਕੇ ਉਹ ਬਿਰਧ ਇਸਤਰੀ ਤੇ ਸਾਰਿਆਂ ਨੂੰ ਤੋਰਨ ਤੋਂ ਬਾਅਦ ਜਮਾਲਪੁਰ ਆਪਣੇ ਘਰੇ ਚਲਾ ਗਿਆ। ਤਾਂ ਦਸ ਤਰੀਕ ਨੂੰ ਭਾਈ ਅਖਾੜਾ ਲਾਉਣ ਗਏ ਚਮਕੀਲੇ ਨੂੰ ਅਖਾੜੇ ਵਾਲੀ ਜਗ੍ਹਾ ਦੇ ਕੋਲ ਕਿਸੇ ਦੇ ਘਰ ਆਰਾਮ ਕਰਨ ਲਈ ਬਿਠਾ ਦਿੱਤਾ। ਬਲਦੇਵ ਦੇਬੂ ਤੇ ਹਰਜੀਤ ਗਿੱਲ ਇਹ ਸਟੇਜ ਦੇਖਣ ਚਲੇ ਗਏ। ਸਟੇਜ ਤੋਂ ਬਣਨ ਵਾਲੇ ਸਾਰੇ ਇਨਾਮਾਂ ਚੋਂ ਵੱਡੇ ਨੋਟ ਆਪ ਰੱਖ ਕੇ ਦੋ ਰੁਪਈਏ, ਪੰਜ ਰੁਪਏ ਤੇ ਕਈ ਵਾਰ ਦਸ ਰੁਪਈਏ ਦੇ ਸਾਰੇ ਨੋਟ ਚਮਕੀਲਾ ਆਪਣੇ ਜਿਹੜੇ ਸਾਜ਼ਿੰਦੇ ਸੀਗੇ ਸਾਜ਼ ਵਜਾਉਣੇ ਵਾਲੇ, ਉਹਨਾਂ ਨੂੰ ਦੇ ਦਿਆ ਕਰਦਾ ਸੀ। ਤਾਂ ਸਾਜੀ ਲਾਲਚ ਵਿੱਚ ਆ ਕੇ ਅਖਾੜੇ ਤੋਂ ਪਹਿਲਾਂ ਲੋਕਾਂ ਨੂੰ ਅਕਸਰ ਛੋਟੇ ਨੋਟ ਦੇਣ ਲਈ ਉਕਸਾ ਦਿਆ ਕਰਦੇ ਸੀਗੇ। ਉਸ ਦਿਨ ਵੀ ਦੇਬੂ ਤੇ ਹਰਜੀਤ ਨੇ ਇੱਦਾਂ ਹੀ ਕੀਤਾ। ਜਿਹਦੇ ਹੱਥ ਵਿੱਚ ਵੱਡੇ ਨੋਟਾਂ ਦੀ ਗੁੱਟੀ ਦੇਖਦੇ ਉਹਨੂੰ ਕਹਿ ਦਿੰਦੇ ਸੀ, ਬਾਈ ਵੱਡੇ ਨੋਟਾਂ ਨਾਲ ਤਾਂ ਤੇਰਾ ਖਰਚਾ ਜ਼ਿਆਦਾ ਹੋਊ, ਤੂੰ ਛੋਟੇ ਨੋਟ ਰੱਖ ਲੈ ਕੋਲ, ਫੇਰ ਭਾਵੇਂ ਮੀਂਹ ਵਰ੍ਹਾਈ ਜਾਈਂ ਨੋਟਾਂ ਦਾ, ਨੋਟ ਨਹੀਂ ਮੁੱਕਣਗੇ। ਉਹਨਾਂ ਦੀ ਕਹੀ ਗੱਲ ਅਗਲੇ ਨੂੰ ਫਿੱਟ ਬਹਿ ਜਾਂਦੀ ਤੇ ਉਹ ਛੋਟੇ ਨੋਟਾਂ ਦੀਆਂ ਗੱਟੀਆਂ ਦਾ ਅਖਾੜੇ ਤੋਂ ਪਹਿਲਾਂ ਹੀ ਇੰਤਜ਼ਾਮ ਕਰ ਲੈਂਦਾ ਸੀ। ਤਾਂ ਅਖਾੜਾ ਲੱਗਿਆ ਤੇ ਹੱਦ ਨਾਲੋਂ ਜ਼ਿਆਦਾ ਵੱਧ ਇਕੱਠ ਹੋਇਆ। ਉਹ ਬਿਰਧ ਇਸਤਰੀ ਜਿਨ੍ਹਾਂ ਜ਼ਿਮੀਂਦਾਰਾਂ ਦੇ ਕੰਮ ਕਰਦੀ ਸੀ, ਉਹਨਾਂ ਨੇ ਚੌੜ ਚੱਕ ਕੇ ਖੂਬ ਨੋਟ ਵਰਾਏ, ਪੈਸਾ ਸੁੱਟਿਆ। ਪ੍ਰੋਗਰਾਮ ਖਤਮ ਹੋਇਆ ਤਾਂ ਸਟੇਜ ਉੱਪਰ ਇਕੱਠੇ ਹੋਏ ਇਨਾਮਾਂ ਦੇ ਨੋਟਾਂ ਦੀ ਇੱਕ ਵੱਡੀ ਪੰਡ ਬੰਨ੍ਹੀ ਗਈ। ਸਾਜੀ ਪੂਰੇ ਖੁਸ਼ ਸਨ ਕਿਉਂਕਿ ਉਹਨਾਂ ਨੂੰ ਖਾਸੀ ਕਮਾਈ ਹੋਈ ਸੀ।
ਅਕਸਰ ਇਸੇ ਤਰ੍ਹਾਂ ਹੀ ਹੁੰਦਾ ਸੀਗਾ। ਚਮਕੀਲੇ ਦੀ ਅੰਬੈਸਡਰ ਕਾਰ 'ਚ ਜਾਣ ਵੇਲੇ ਸਾਜ਼ ਹੋਇਆ ਕਰਦੇ ਸਨ ਤੇ ਆਉਣ ਵੇਲੇ ਨੋਟਾਂ ਦੀਆਂ ਪੰਡਾਂ। ਸਾਜ਼ ਸਾਜ਼ੀਆਂ ਨੂੰ ਮੂਹਰੇ ਆਪਣੇ ਪੱਟਾਂ 'ਤੇ ਧਰਨੇ ਪੈਂਦੇ ਸੀਗੇ। ਸਟੇਜ ਤੋਂ ਉਤਰਦੇ ਸਾਰ ਚਮਕੀਲੇ ਨੂੰ ਵਿਆਹ ਵਾਲਾ ਮੁੰਡਾ ਤੇ ਉਹਦੀ ਬਿਰਧ ਮਾਂ ਪਾਸੇ ਲੈ ਗਏ। ਹਾਂ, ਹੁਣ ਦੱਸ ਚਮਕੀਲਿਆ, ਤੇਰੀ ਕੀ ਸੇਵਾ ਕਰੀਏ? ਬਸ ਮਾਤਾ, ਸੇਵਾ ਤਾਂ ਹੋ ਗਈ, ਇੰਨਾ ਹੀ ਬਹੁਤ ਹੈ। ਚਮਕੀਲਾ ਹੱਥ ਜੋੜ ਕੇ ਖੜ੍ਹ ਗਿਆ ਸੀ। ਬਿਰਧ ਮਾਈ ਨੇ ਚੁੰਨੀ 'ਚ ਲਪੇਟੇ ਨੋਟਾਂ ਦੀ ਗੁੱਟੀ ਕੱਢ ਲਈ ਸੀ। ਨਾ, ਤੇਰੇ ਨਾਲ ਗੱਲ ਹੋਈ ਸੀ ਭਾਈ, ਦੱਸ ਹੁਣ ਕਿੰਨੇ ਪੈਸੇ ਲੈਣੇ ਨੇ ਪੁੱਤ? ਚਮਕੀਲੇ ਨੇ ਬਿਰਧ ਇਸਤਰੀ ਨੂੰ ਜੱਫੀ ਪਾ ਲਈ। ਮਾਈ, ਨਾਲੇ ਪੁੱਤ ਕਹਿਨੀ ਐ, ਨਾਲੇ ਪੈਸੇ ਪੁੱਛਦੀ ਐ, ਛੱਡ ਪਰੇ, ਮੈਂ ਦੋ ਘੰਟੇ ਗਾ ਕੇ ਲੋਕਾਂ ਦਾ ਮਨੋਰੰਜਨ ਕਰ ਚੱਲਿਆ, ਤੂੰ ਮੈਨੂੰ ਪੈਸੇ ਦੇ ਕੇ ਦੋ ਸਾਲ ਇਹਨਾਂ ਜ਼ਿਮੀਂਦਾਰ ਤੋਂ ਹੱਡ ਕਟਵਾਉਂਗੀ। ਤਾਰਨ ਲੱਗੀ, ਰਹਿਣ ਦੇ, ਤੈਥੋਂ ਪੈਸੇ ਨਹੀਂ ਲੈਣੇ, ਮੈਂ ਆਪ ਗਰੀਬੀ ਦੇਖੀ ਐ, ਮੈਨੂੰ ਪਤਾ ਹੈ, ਮੈਂ ਸਮਝ ਸਕਦਾ ਕਹਿੰਦਾ ਕਿ ਗੁਰਬਤ ਕੀ ਚੀਜ਼ ਹੁੰਦੀ ਹੈ। ਐਨੇ ਨੂੰ ਨੋਟਾਂ ਵਾਲੀ ਪੰਡ ਚੁੱਕੀ ਹਰਜੀਤ ਗਿੱਲ ਸਟੇਜ ਤੋਂ ਉਤਰ ਕੇ ਕਾਰ ਵੱਲ ਜਾ ਰਿਹਾ ਸੀ। ਚਮਕੀਲੇ ਨੇ ਉਹਨੂੰ ਦੇਖਦਿਆਂ ਹੀ ਹਾਕ ਮਾਰੀ, ਉਹ ਗਿੱਲ, ਉਰੇ ਆ। ਗਿੱਲ ਤੋਂ ਨੋਟਾਂ ਵਾਲੀ ਪੰਡ ਫੜ ਕੇ ਚਮਕੀਲੇ ਨੇ ਵਿਆਹ ਵਾਲੇ ਮੁੰਡੇ ਨੂੰ ਫੜਾਤੀ ਸੀ। ਲੈ ਮਾਈ, ਅਸੀਂ ਇਹ ਕੀ ਕਰਨੇ ਆ, ਮੇਰੇ ਕੋਲ ਬਥੇਰੇ ਨੇ ਰੱਬ ਦੇ ਦਿੱਤੇ ਹੋਏ, ਇਹ ਵੀ ਤੂੰ ਹੀ ਰੱਖ ਲੈ, ਨੂੰਹ ਪੁੱਤ ਨੂੰ ਡਬਲ ਬੈੱਡ ਲੈ ਦੇਵੀਂ ਮੇਰੇ ਵੱਲੋਂ ਸ਼ਗਨ ਸਮਝ ਕੇ। ਨੋਟਾਂ ਦੀ ਪੰਡ ਫੜਦਿਆਂ ਬਿਰਧ ਇਸਤਰੀ ਦੀਆਂ ਅੱਖਾਂ ਭਰ ਆਈਆਂ। ਕਹਿੰਦੇ, ਜਿਉਂਦਾ ਰਹਿ ਚਮਕੀਲਿਆ, ਰੱਬ ਤੇਰੀ ਉਮਰ ਲੰਮੀ ਕਰੇ। ਮਾਤਾ, ਅਸੀਸ ਹੀ ਦੇਣੀ ਹੈ ਤਾਂ ਫਿਰ ਲੰਮੀ ਉਮਰ ਦੀ ਦੇ। ਕਹਿੰਦਾ, ਲੰਮੀ ਉਮਰ ਦੀ ਨਾ ਦੇ, ਇਹ ਕਹਿ ਕੇ ਉਹ ਕਹਿੰਦਾ ਵੀ ਇਹ ਕਹਿ ਵੀ ਮੈਂ ਹੁਣ ਵਾਂਗ ਹਮੇਸ਼ਾ ਚਮਕਦਾ ਰਹਾਂ, ਸਦਾ ਮੇਰੀ ਚੜ੍ਹਾਈ ਰਹੇ। ਚਮਕੀਲੇ ਦਾ ਨੰਦ ਕੌਰ ਨੇ ਸਿਰ ਪਲੋਸਿਆ ਸੀ। ਤੈਨੂੰ ਇਸ ਅਸੀਸ ਦੀ ਤਾਂ ਲੋੜ ਨਹੀਂ ਚਮਕੀਲਿਆ, ਤੇਰੀ ਚਮਕ ਕੋਈ ਫਿੱਕੀ ਨਹੀਂ ਪਾ ਸਕਦਾ। ਉਹਨਾਂ ਤੋਂ ਫਿਰ ਅਲਵਿਦਾ ਲੈ ਕੇ ਚਮਕੀਲੇ ਉਹ ਨਹੀਂ ਵਾਪਸ ਚਲੇ ਗਏ। ਇਹ ਸੀਗੀ ਕਹਾਣੀ ਉਸ ਦਿਨ ਅਖਾੜੇ ਦੀ। ਇੱਕ ਘਟਨਾ ਤੁਹਾਨੂੰ ਹੋਰ ਸੁਣਾਉਂਦੇ ਆ ਚਮਕੀਲੇ ਦੇ ਬਾਰੇ। ਤਾਂ ਹੋਇਆ ਕੀ, ਇੱਕ ਨੌਜਵਾਨ ਮੁੰਡਾ ਤੇ ਉਹਦਾ ਪਿਤਾ ਨਾਂ ਜਰਨੈਲ ਸਿੰਘ, ਇਹ ਦਫ਼ਤਰ 'ਚ ਪਹੁੰਚੇ ਚਮਕੀਲੇ ਦੇ। ਤਾਂ ਜਦੋਂ ਨੌਜਵਾਨ ਨੌਜਵਾਨ ਮੁੰਡਾ ਦਫ਼ਤਰ ਵੱਲ ਵਧਿਆ, ਦਫ਼ਤਰ ਵਿੱਚ ਅਜੇ ਹੋਰ ਕੋਈ ਨਹੀਂ ਸੀ ਆਇਆ, ਸਿਰਫ ਗਾਇਕ ਅਮਰ ਸਿੰਘ ਚਮਕੀਲੇ ਦਾ ਢੋਲਕੀ ਮਾਸਟਰ ਕੇਸਰ ਸਿੰਘ ਟਿੱਕੀ ਉਹ ਸੀ। ਟਿੱਕੀ ਨੇ ਗਾਹਕ ਆਏ ਦੇਖ ਕੇ ਉਹਨਾਂ ਨੂੰ ਬੈਠਣ ਦਾ ਇਸ਼ਾਰਾ ਕੀਤਾ ਤੇ ਚਾਹ ਪਾਣੀ ਪੁੱਛਿਆ। ਤਾਂ ਅਧਖੜ ਵਿਅਕਤੀ ਦਾੜ੍ਹੀ 'ਤੇ ਹੱਥ ਫੇਰ ਕੇ ਬੋਲਿਆ ਸੀ ਵੀ ਮੇਰਾ ਨਾਂ ਜਰਨੈਲ ਸਿੰਘ ਹੈ, ਮੈਂ ਪੰਜਾਬ ਪੁਲਿਸ ਦਾ ਰਿਟਾਇਰ ਐਸ ਪੀ ਹਾਂ। ਆਹ ਮੇਰਾ ਮੁੰਡਾ ਇਹ ਹਿੰਡ ਕਰੀ ਜਾਂਦਾ ਕਿ ਆਪਣੇ ਵਿਆਹ 'ਤੇ ਇਹਨੇ ਚਮਕੀਲੇ ਦਾ ਹੀ ਅਖਾੜਾ ਲਾਉਣਾ। ਤਾਂ ਕੇਸਰ ਟਿੱਕੀ ਹੱਸਿਆ, ਹਾਂਜੀ ਸਰਦਾਰ ਜੀ, ਤੁਹਾਡੀ ਸੇਵਾ ਕਰਨ ਨੂੰ ਹੀ ਅਸੀਂ ਬੈਠੇ ਹੋਏ ਹਾਂ, ਕਿਹੜੀ ਤਰੀਕ ਹੈ? ਉਹ ਕਹਿੰਦਾ ਅਗਲੇ ਮਹੀਨੇ ਦੀ ਚੌਵੀ, ਨੌਜਵਾਨ ਨੇ ਹੁੱਬ ਕੇ ਦੱਸਿਆ। ਤਾਂ ਕੇਸਰ ਸਿੰਘ ਟਿੱਕੀ ਨੇ ਮੇਜ਼ 'ਤੇ ਕਹਿ ਦਈਏ ਵੀ ਡਾਇਰੀ ਸੀ ਪਈ ਸੀ ਜਿਹੜੀ, ਉਹ ਕੱਢ ਕੇ ਦੇਖੀ ਤੇ ਕੁਝ ਚਿਰ ਸੋਚ ਕੇ ਬੋਲਿਆ, ਸਰਦਾਰ ਜੀ ਚੌਵੀ ਤਰੀਕ ਤਾਂ ਬੁੱਕ ਹੈ ਜੀ, ਆ ਲਓ ਆਪੇ ਦੇਖ ਲਓ ਡਾਇਰੀ।
ਦੋਨਾਂ ਪਿਓ ਪੁੱਤਾਂ ਦੇ ਚਿਹਰੇ ਇੱਕਦਮ ਮੁਰਝਾ ਗਏ। ਜਰਨੈਲ ਸਿੰਘ ਠਰੰਮੇ ਨਾਲ ਕਹਿਣ ਲੱਗਿਆ, ਅਸੀਂ ਬਹੁਤ ਦੂਰੋਂ ਚੱਲ ਕੇ ਆਏ ਹਾਂ, ਪਾਤੜਾਂ ਦੇ ਕੋਲ ਮੇਰਾ ਪਿੰਡ ਹੈ। ਸੁਣਿਆ ਚਮਕੀਲਾ ਇੱਕ ਦਿਨ 'ਚ ਤਿੰਨ ਚਾਰ ਅਖਾੜੇ ਲਾ ਦਿੰਦਾ, ਕਰੋ ਕਹਿੰਦਾ ਸਾਡਾ ਵੀ ਕੁਛ। ਅਖਾੜੇ ਤਾਂ ਚੌਵੀ ਨੂੰ ਵੀ ਤਿੰਨੇ ਲੱਗ ਰਹੇ ਆ ਜੀ, ਪਰ ਅਸੀਂ ਦੂਜੇ ਅਖਾੜਾ ਅਖਾੜੇ ਲਾ ਕੇ ਤੁਹਾਡੇ ਪਿੰਡ ਨਹੀਂ ਪਹੁੰਚ ਸਕਦੇ। ਸਾਡੇ ਕੋਲ ਕਿਹੜਾ ਹਵਾਈ ਜਹਾਜ਼ ਆ, ਜੇ ਤੁਹਾਡੇ ਲਾਵਾਂਗੇ ਤਾਂ ਦੂਜੇ ਨਹੀਂ ਲਾ ਹੋਣੇ। ਟਿੱਕੀ ਨੇ ਆਪਣੀ ਮਜਬੂਰੀ ਦੱਸੀ। ਕੁਝ ਸਮੇਂ ਲਈ ਦਫ਼ਤਰ ਵਿੱਚ ਚੁੱਪ ਪਸਰੀ ਰਹੀ। ਫੇਰ ਨੌਜਵਾਨ ਮੁੰਡਾ ਬੋਲਿਆ, ਬਾਈ ਐਂ ਕਰ ਯਾਰ, ਸਾਨੂੰ ਕੇਰਾਂ ਚਮਕੀਲੇ ਨਾਲ ਮਿਲਾ ਦੇ, ਫਿਰ ਮੈਂ ਜਾਣਾ ਮੇਰਾ ਜਾਣੇ ਕੰਮ। ਉਹਨੇ ਅਜੇ ਗੱਲ ਪੂਰੀ ਓ ਕੀਤੀ ਸੀ ਕਿ ਦਫ਼ਤਰ ਦੇ ਦਰਵਾਜ਼ੇ ਦਾ ਬੂਹਾ ਖੁੱਲ੍ਹਿਆ ਤੇ ਚਮਕੀਲਾ ਅੰਦਰ ਆ ਵੜਿਆ। ਉਹਨੇ ਬਾਹਰੋਂ ਖੜ੍ਹੇ ਨੇ ਕੁਝ ਕੁ ਗੱਲਾਂ ਸੁਣ ਲਈਆਂ ਸੀ। ਅੰਦਰ ਆਉਂਦਿਆਂ ਉਸ ਨੌਜਵਾਨ ਨੇ ਸਤਿ ਸ੍ਰੀ ਅਕਾਲ ਬੁਲਾ ਕੇ ਦੋਨਾਂ ਪਿਓ ਪੁੱਤਾਂ ਨਾਲ ਹੱਥ ਮਿਲਾਇਆ। ਉਹ ਕਹਿੰਦਾ, ਦਾਸ ਨੂੰ ਅਮਰ ਸਿੰਘ ਚਮਕੀਲਾ ਕਹਿੰਦੇ ਆ। ਚਮਕੀਲੇ ਨੂੰ ਦੇਖਦੇ ਹੀ ਦੋਨਾਂ ਦੇ ਚਿਹਰੇ ਖਿੜ ਗਏ। ਕੇਸਰ ਟਿੱਕੀ ਨੇ ਸੰਖੇਪ 'ਚ ਚਮਕੀਲੇ ਨੂੰ ਸਾਰੀ ਕਹਾਣੀ ਦੱਸੀ ਤਾਂ ਚਮਕੀਲਾ ਸੋਚਾਂ 'ਚ ਪੈ ਗਿਆ। ਚਮਕੀਲੇ ਨੂੰ ਕੁਰਸੀ ਛੱਡ ਕੇ ਟਿੱਕੀ ਆਪ ਖੜ੍ਹਾ ਹੋ ਗਿਆ। ਚਮਕੀਲੇ ਨੇ ਟਿੱਕੀ ਨੂੰ ਹੁਕਮ ਦਿੱਤਾ ਵੀ ਜਾ ਟਿੱਕੀ, ਭੱਜ ਕੇ ਚਾਹ ਨੂੰ ਕਹਿ ਕੇ ਆ। ਨਾ ਬਾਈ ਜੀ, ਚਾਹ ਦੀ ਲੋੜ ਨਹੀਂ, ਬਸ ਤੁਸੀਂ ਮੇਰੇ ਵਿਆਹ 'ਤੇ ਅਖਾੜਾ ਲਾਉਣ ਲਈ ਮੰਨ ਜਾਓ। ਨੌਜਵਾਨ ਨੇ ਮੇਜ਼ 'ਤੇ ਪਿਆ ਚਮਕੀਲੇ ਦਾ ਉੱਠ ਕੇ ਹੱਥ ਘੁੱਟ ਲਿਆ ਸੀ। ਚਮਕੀਲੇ ਨੇ ਆਪਣੇ ਹੱਥ ਉੱਪਰ ਪਏ ਉਹਦੇ ਹੱਥ ਉੱਤੇ ਆਪਣਾ ਦੂਜਾ ਹੱਥ ਰੱਖਿਆ ਤੇ ਬੁੱਲ੍ਹਾਂ 'ਚ ਮੁਸਕਰਾਉਂਦੇ ਹੋਏ ਬੋਲਿਆ ਸੀ, ਯਾਰ ਮੈਂ ਪ੍ਰੋਗਰਾਮ ਕਰ ਸਕਦਾ ਹੁੰਦਾ ਤਾਂ ਜ਼ਰੂਰ ਕਰਦਾ, ਪਰ ਮੈਂ ਮਜਬੂਰ ਹਾਂ, ਕਿਸੇ ਹੋਰ ਕਲਾਕਾਰ ਨੂੰ ਆਪਾਂ ਭੇਜ ਦਿੰਦੇ ਹਾਂ। ਨਹੀਂ, ਹੋਰ ਨੂੰ ਨਹੀਂ ਕਿਸੇ ਨੂੰ ਉੱਥੇ ਕਿਸੇ ਨੇ ਸੁਣਨਾ, ਬਸ ਸਿਰਫ ਤੁਹਾਨੂੰ ਹੀ ਲਿਜਾਣਾ। ਮੈਂ ਚਾਹੁੰਦਾ ਕੇਰਾਂ ਪਤਾ ਲੱਗ ਜੇ ਵੀ ਕਿਸੇ ਦਾ ਵਿਆਹ ਹੋ ਰਿਹਾ। ਤੁਸੀਂ ਪ੍ਰੋਗਰਾਮ ਦੇ ਕਿੰਨੇ ਪੈਸੇ ਲੈਂਦੇ ਹੋ? ਚਮਕੀਲਾ ਕਹਿੰਦਾ ਪੈਂਤੀ ਸੌ। ਇੰਨੇ ਨੂੰ ਇੱਕ ਛੋਟਾ ਜਿਹਾ ਮੁੰਡੂ ਚਾਰ ਗਲਾਸਾਂ ਮਾ ਚਾਹ ਲਿਆਇਆ। ਸਾਰੇ ਜਣੇ ਚਾਹ ਪੀਣ ਲੱਗ ਗਏ। ਲੜਕੇ ਦਾ ਬਾਪ ਜਰਨੈਲ ਸਿੰਘ, ਇਹਨੇ ਚਾਹ ਪੀ ਗਲਾਸ ਮੇਜ਼ 'ਤੇ ਰੱਖਦਿਆਂ ਬੋਲਿਆ, ਚਮਕੀਲਿਆ ਇਉਂ ਕਰ, ਤੈਨੂੰ ਚਾਰ ਹਜ਼ਾਰ ਰੁਪਈਆ ਦਊਂਗਾ, ਦੂਜਾ ਚੌਵੀ ਤਰੀਕ ਦਾ ਪ੍ਰੋਗਰਾਮ ਕੈਂਸਲ ਕਰਕੇ ਸਾਡਾ ਪ੍ਰੋਗਰਾਮ ਕਰ ਦੇ। ਉਹ ਕਹਿੰਦਾ ਠੀਕ ਹੈ ਸਰਦਾਰ ਜੀ, ਅਸੀਂ ਪ੍ਰੋਗਰਾਮ ਬੁੱਕ ਕਰ ਦਿੰਦੇ ਹਾਂ। ਚਮਕੀਲੇ ਨੇ ਦੋਨਾਂ ਦੇ ਚਿਹਰਿਆਂ ਨੂੰ ਨਿਰਖ ਨਾਲ ਦੇਖਿਆ ਸੀ। ਉਹਨਾਂ ਉੱਪਰ ਖੁਸ਼ੀ ਦੀ ਲਹਿਰ ਦੌੜ ਗਈ ਵੀ ਚਮਕੀਲਾ ਮੰਨ ਗਿਆ। ਜਰਨੈਲ ਸਿੰਘ ਆਪਣੀ ਜੇਬ 'ਚੋਂ ਪੈਸੇ ਕੱਢਣ ਲੱਗਿਆ ਤਾਂ ਚਮਕੀਲਾ ਬੋਲ ਪਿਆ, ਸਰਦਾਰ ਜੀ ਪ੍ਰੋਗਰਾਮ ਤਾਂ ਤੁਹਾਡਾ ਬੁੱਕ ਕਰ ਲੈਂਦੇ ਹਾਂ, ਪਰ ਜੇ ਕੱਲ੍ਹ ਨੂੰ ਸਾਨੂੰ ਕੋਈ ਪੰਤਾਲੀ ਸੌ ਦੇ ਗਿਆ ਤਾਂ ਅਸੀਂ ਪ੍ਰੋਗਰਾਮ ਉਹਨਾਂ ਦੇ ਕਰਨ ਚਲੇ ਜਾਊਂਗੇ। ਜਰਨੈਲ ਸਿੰਘ ਉੱਠ ਕੇ ਖੜ੍ਹਾ ਹੋ ਗਿਆ, ਲੈ ਤੁਸੀਂ ਸਾਡਾ ਪ੍ਰੋਗਰਾਮ ਬੁੱਕ ਕਰਕੇ ਐਂ ਕਿਵੇਂ ਕਰ ਸਕਦੇ ਹੋ, ਇਹ ਤਾਂ ਗਲਤ ਗੱਲ ਹੈ ਯਾਰ। ਕਿਸੇ ਹੋਰ ਦਾ ਬੁੱਕ ਕਰਨ ਤੋਂ ਬਾਅਦ ਕੈਂਸਲ ਕਰਕੇ ਤੁਹਾਡੇ ਆਈਏ, ਕੀ ਇਹ ਗਲਤ ਗੱਲ ਨਹੀਂ?
ਤੁਸੀਂ ਕਰੋ ਤਾਂ ਸਹੀ, ਚਮਕੀਲਾ ਕਰੇ ਤਾਂ ਗਲਤ। ਇਹ ਕਹਿ ਕੇ ਚਮਕੀਲਾ ਮੁਸਕਰਾਉਣ ਲੱਗ ਪਿਆ। ਤਾਂ ਜਰਨੈਲ ਸਿੰਘ ਨਿੰਮੋ ਝੂਣਾ ਜਿਹਾ ਹੋ ਕੇ ਬਹਿ ਗਿਆ। ਉਹਨੇ ਆਪਣੀ ਗਲਤੀ ਦਾ ਅਹਿਸਾਸ ਕਰ ਲਿਆ ਸੀ। ਚਮਕੀਲਾ ਆਪਣੀ ਡਾਇਰੀ ਫਰੋਲਦਾ ਹੋਇਆ ਬੋਲਿਆ ਵੀ ਬਾਈ ਤੁਸੀਂ ਐਂ ਕਰੋ, ਕਿਸੇ ਹੋਰ ਦਿਨ ਦਾ ਵਿਆਹ ਧਰ ਲਓ, ਮੈਂ ਫ੍ਰੀ ਪ੍ਰੋਗਰਾਮ ਲਾ ਕੇ ਜਾਊਂਗਾ। ਕਹਿੰਦਾ ਭਾਵੇਂ ਇੱਕ ਰੁਪਈਆ ਨਾ ਦਿਓ। ਜਰਨੈਲ ਸਿੰਘ ਨੇ ਬੇਵਸੀ ਪ੍ਰਗਟ ਕੀਤੀ। ਉਹ ਕਹਿੰਦਾ ਵਿਆਹ ਦੀ ਤਰੀਕ ਤਾਂ ਹੁਣ ਫਿਕਸ ਹੋ ਗਈ ਹੈ, ਕੈਂਸਲ ਨਹੀਂ ਹੋ ਸਕਦੀ। ਉਹ ਮੁੰਡਾ ਕਹਿੰਦਾ ਉਹ ਪਾਪੇ ਜੇ ਚਮਕੀਲਾ ਨਹੀਂ ਮੰਨਦਾ ਤੂੰ ਹੀ ਮੰਨ ਜਾ, ਕਿਉਂ ਮੇਰਾ ਵਿਆਹ ਖਰਾਬ ਕਰਦੇ ਹੋ। ਮੁੰਡੇ ਨੇ ਆਪਣੇ ਬਾਪ ਦੇ ਪੈਰ ਫੜ ਲਏ। ਤਾਂ ਜਰਨੈਲ ਸਿੰਘ ਨੇ ਆਪਣੇ ਮੁੰਡੇ ਦੇ ਹੱਥੋਂ ਆਪਣੇ ਪੈਰ ਛਡਾਏ ਤੇ ਚਮਕੀਲੇ ਕੋਲ ਮੇਜ਼ 'ਤੇ ਹੱਥ ਰੱਖ ਕੇ ਝੁਕ ਗਿਆ। ਅੱਛਾ ਚਮਕੀਲੇ ਬਾਈ ਦੱਸ ਕਿਹੜੀ ਕਿਹੜੀ ਤਰੀਕ ਕਹਿੰਦਾ ਵਿਹਲੀ ਹੈ। ਚਮਕੀਲੇ ਨੇ ਡਾਇਰੀ 'ਤੇ ਨਿਗਾਹ ਮਾਰਦੇ ਦੱਸਿਆ ਸੀ। ਕਹਿੰਦਾ ਉਦੋਂ ਅਗਲੇ ਦਿਨ ਪੱਚੀ ਨੂੰ ਵਿਹਲੇ ਆ, ਫੇਰ ਸਾਰਾ ਮਹੀਨਾ ਕਹਿੰਦਾ ਵਿਹਲ ਨਹੀਂ ਮਿਲਣੀ। ਠੀਕ ਹੈ ਕਰ ਦੇ ਬੁੱਕ ਕਹਿੰਦਾ। ਫਿਰ ਜਰਨੈਲ ਸਿੰਘ ਨੇ ਨੋਟਾਂ ਦੀ ਗੁੱਟੀ ਕੱਢ ਕੇ ਮੇਜ਼ 'ਤੇ ਰੱਖਤੀ। ਚਮਕੀਲੇ ਨੇ ਕਮੀਜ਼ ਦੀ ਜੇਬ 'ਚੋਂ ਪੈੱਨ ਕੱਢ ਕੇ ਉਹਦਾ ਨਾਮ ਐਡਰੈਸ ਪੁੱਛ ਕੇ ਡਾਇਰੀ 'ਚ ਲਿਖਤਾ। ਲਓ ਜੀ ਕਰਤੀ ਬੁੱਕ। ਚੱਲ ਕਹਿੰਦਾ ਜੈ ਜੈ ਜੇ ਦੱਸ ਹੁਣ ਪੈਸੇ ਕਿੰਨੇ ਦਈਏ ਤੈਨੂੰ। ਜਰਨੈਲ ਸਿੰਘ ਨੇ ਹੱਥਾਂ ਨੂੰ ਥੁੱਕ ਲਾ ਕੇ ਨੋਟ ਗਿਣਨ ਲੱਗ ਪਿਆ ਜਰਨੈਲ। ਚਮਕੀਲਾ ਮੇਜ਼ ਤੇ ਦੂਜੇ ਪਾਸੇ ਪਈ ਕੁਰਸੀ ਨੂੰ ਛੱਡ ਕੇ ਖੜ੍ਹਾ ਹੋ ਗਿਆ। ਕਹਿੰਦਾ ਮਾਲਕੋ ਇਹ ਕਿਹੜੀਆਂ ਗੱਲਾਂ ਕਰਦੇ ਹੋ, ਹੁਣੇ ਤੁਹਾਨੂੰ ਚਮਕੀਲੇ ਨੇ ਜ਼ਬਾਨ ਦਿੱਤੀ ਸੀ ਕਿ ਵਿਆਹ ਦੀ ਤਰੀਕ ਬਦਲ ਲਓ, ਮੈਂ ਫ੍ਰੀ ਪ੍ਰੋਗਰਾਮ ਕਰੂੰਗਾ, ਫੇਰ ਮੈਂ ਕਿਵੇਂ ਮੁੱਕਰ ਸਕਦਾ। ਮਰਦ ਦੀ ਜ਼ਬਾਨ ਤੇ ਰਕਾਨ ਦੇ ਹਾਸੇ ਦਾ ਹੀ ਮੁੱਲ ਹੁੰਦਾ। ਸੱਚੀ ਆਵੇਂਗਾ ਨਾ, ਦੇਖੀ ਕਿਤੇ ਉਹੀ ਨਾ ਗੱਲ ਹੋ ਜਾਵੇ, ਅਸੀਂ ਉਡੀਕੀ ਜਾਈਏ ਤੇ ਤੂੰ ਆਏ ਹੀ ਨਾ। ਇਦੋਂ ਪੈਸੇ ਲੈ ਲੈ ਕਹਿੰਦਾ ਇਹਦੇ ਨਾਲੋਂ ਤਾਂ ਸਾਨੂੰ ਤਸੱਲੀ ਰਹੂ। ਮੁੰਡਾ ਬੋਲਿਆ। ਮਿੱਤਰਾ ਕਹਿੰਦਾ ਜੇ ਨਾ ਪਹੁੰਚਿਆ ਤਾਂ ਗਾਉਣਾ ਛੱਡ ਦੂੰ, ਬੇਫਿਕਰ ਹੋ ਕੇ ਘਰ ਨੂੰ ਜਾਓ। ਪੱਚੀ ਤਰੀਕ ਨੂੰ ਚਮਕੀਲਾ ਆਪਣੀ ਪਾਰਟੀ ਨਾਲ ਅਖਾੜਾ ਲਾਉਣ ਪਹੁੰਚ ਜੂਗਾ। ਠੀਕ ਹੈ ਨਾ ਗੱਲ? ਹਾਂ ਠੀਕ ਹੈ ਗੱਲ ਤਾਂ, ਪਰ ਚਮਕੀਲੇ ਉਹ ਗਾਣਾ ਜ਼ਰੂਰ ਗਾਈ, ਕਹਿੰਦਾ ਜਦ ਪਹਿਲੀ ਲਾਮ ਪੜੀ ਭੁੱਬ ਨਿਕਲ ਗਈ ਮੇਰੀ। ਤਾਂ ਇੱਦਾਂ ਕਹਿ ਲਈਏ ਵੀ ਲੋਕ ਇਹਨੂੰ ਇੱਦਾਂ ਇੰਨਾ ਸੁਣਦੇ ਸੀ ਚਮਕੀਲੇ ਨੂੰ ਕਿ ਵਿਆਹਾਂ ਦੀਆਂ ਤਰੀਕਾਂ ਬਦਲ ਲੈਂਦੇ ਸੀਗੇ ਇਹਦਾ ਅਖਾੜਾ ਲਾਉਣ ਵਾਸਤੇ। ਹਾਂਜੀ, ਸੋ ਖੈਰ ਇਹ ਸੀ ਚਮਕੀਲੇ ਦਾ ਦੂਜਾ ਪੱਖ। ਸੋ ਮਿਲਦੇ ਹਾਂ ਹੁਣ ਆਪਾਂ ਅਗਲੀ ਜਾਣਕਾਰੀ ਦੇ ਨਾਲ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।